ਹੁਣ ਮਰਿਆ ਵਿਅਕਤੀ ਵੀ ਹੋ ਸਕਦਾ ਹੈ ਜ਼ਿੰਦਾ। ਲਾਸ਼ਾਂ ਨੂੰ ਫ੍ਰੀਜ਼ ਕਰ ਰਹੀ ਹੈ ਆ ਕੰਪਨੀ, ਕਰੋੜਾਂ ਰੁਪਏ ਖਰਚ ਕੇ ਹੋ ਸਕਦਾ ਹੈ ਚਮਤਕਾਰ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈਗਾ ਕਿ ਮੈਂ ਆਹ ਕੀ ਕਹਿ ਰਹੀ ਹਾਂ। ਦਰਅਸਲ ਇੱਕ ਰਿਪੋਰਟ ਦੇ ਮੁਤਾਬਕ ਇਹ ਵੱਡਾ ਖੁਲਾਸਾ ਹੋਇਆ ਹੈ। ਵਿਗਿਆਨ ਦੇ ਹੁਣ ਬਹੁਤ ਜ਼ਿਆਦਾ ਤਰੱਕੀ ਕਰ ਲਈ ਹੈ, ਇਸ ਦੇ ਵਿੱਚ ਕੋਈ ਵੀ ਸ਼ੱਕ ਨਹੀਂ ਹੈਗਾ ਕਿ ਹੁਣ ਮਰਿਆ ਹੋਇਆ ਵਿਅਕਤੀ ਵੀ ਜ਼ਿੰਦਾ ਹੋ ਸਕਦਾ। ਇਹ ਗੱਲ ਤੁਹਾਨੂੰ ਅ, ਜ਼ਰੂਰ ਹੈਰਾਨ ਕਰਦੀ ਹੋਵੇਗੀ ਕਿ ਆ ਮੈਂ ਆਖਿਰ ਕੀ ਕਹਿ ਰਹੀ ਹਾਂ। ਦਰਅਸਲ ਇੱਕ ਅ, ਜੇ ਕਿ ਜੇਕਰ ਮੌਤ ਦੀ ਗੱਲ ਕੀਤੀ ਜਾਵੇ ਤਾਂ ਮੌਤ ਇੱਕ ਅਟਲ ਸੱਚਾਈ ਹੈ। ਮੌਤ ਨੂੰ ਕੋਈ ਵੀ ਝੂਠਾ ਸਾਬਿਤ ਨਹੀਂ ਕਰ ਸਕਦਾ। ਜੇਕਰ ਇਨਸਾਨ ਦਾ ਜਨਮ ਹੁੰਦਾ ਹੈ ਤਾਂ ਉਸ ਦੀ ਮੌਤ ਵੀ ਨਿਸ਼ਚਿਤ ਹੁੰਦੀ ਹੈ। ਦਰਅਸਲ ਦੱਸ ਦਈਏ ਕਿ ਜਿਸ ਤੋਂ ਬਾਅਦ ਅ, ਜੇਕਰ ਕਿਹਾ ਜਾਵੇ ਕਿ ਮੌਤ ਇੱਕ ਅਟਲ ਸੱਚਾਈ ਹੈ, ਜਿਸ ਤੋਂ ਕਦੇ ਵੀ ਬਚਿਆ ਨਹੀਂ ਜਾ ਸਕਦਾ, ਕੋਈ ਵੀ ਮੌਤ ਤੋਂ ਕਦੇ ਨਹੀਂ ਬਚ ਸਕਦਾ। ਇਹ ਕਦੋਂ ਵੀ, ਕਿਸੇ ਵੇਲੇ ਵੀ, ਕਿਸੇ ਵੀ ਵਿਅਕਤੀ ਨੂੰ ਆ ਸਕਦੀ ਹੈ। ਤਾਂ ਇਹ ਵੱਖਰੀ ਗੱਲ ਹੈ ਕਿ ਕੁਝ ਲੋਕ ਸਿਰਫ ਤੀਹ ਤੋਂ ਚਾਲੀ ਸਾਲਾਂ ਦੇ ਵਿੱਚ ਮਰ ਜਾਂਦੇ ਨੇ, ਜਦੋਂ ਕਿ ਕੁਝ ਲੋਕ ਸੌ ਸਾਲਾਂ ਤੋਂ ਵੀ ਵੱਧ ਜਿਉਂਦੇ ਨੇ। ਵਿਗਿਆਨ ਨੇ ਬਹੁਤ ਤਰੱਕੀ ਕੀਤੀ ਹੋ ਸਕਦੀ ਹੈ ਅਤੇ ਹਰ ਵਿਗਿਆਨ ਦੇ ਨਤੀਜੇ ਲੋਕਾਂ ਨੂੰ ਹੈਰਾਨ ਕਰ ਸਕਦੇ ਨੇ, ਪਰ ਵਿਗਿਆਨ ਵੀ ਮੌਤ ਦੇ ਸਾਹਮਣੇ ਹਾਰ ਗਿਆ। ਅੱਜ ਤੱਕ ਵਿਗਿਆਨ ਨੇ ਇੰਨੀ ਤਰੱਕੀ ਨਹੀਂ ਕੀਤੀ ਕਿ ਮਰੇ ਹੋਏ ਲੋਕਾਂ ਨੂੰ ਦੁਬਾਰਾ ਜ਼ਿੰਦਾ ਕੀਤਾ ਜਾ ਸਕੇ। ਭਾਵੇਂ ਇਹ ਇਸ ਵੇਲੇ ਅਸੰਭਵ ਜਾਪਦਾ ਹੈ, ਪਰ ਕੁਝ ਕੰਪਨੀਆਂ ਇਹ ਦਾਅਵਾ ਕਰ ਰਹੀਆਂ ਨੇ ਕਿ ਉਹ ਮਰੇ ਹੋਏ ਲੋਕਾਂ ਨੂੰ ਦੁਬਾਰਾ ਜ਼ਿੰਦਾ ਕਰ ਸਕਦੀਆਂ ਨੇ, ਪਰ ਇਸ ਦੇ ਲਈ ਲਾਸ਼ਾਂ ਨੂੰ ਲੰਬੇ ਸਮੇਂ ਲਈ ਫ੍ਰੀਜ਼ ਕਰਨਾ ਪਵੇਗਾ। ਇਸ ਤਕਨੀਕ ਨੂੰ ਕ੍ਰਾਇਓਨਿਕਸ ਦਾ ਨਾਮ ਦਿੱਤਾ ਗਿਆ ਹੈਗਾ। ਪੂਰੀ ਰਿਪੋਰਟ ਤੁਹਾਨੂੰ ਹੈਰਾਨ ਕਰ ਦੇਵੇਗੀ, ਤਾਂ ਅਖੀਰ ਤੱਕ ਇਸ ਵੀਡੀਓ ਨਾਲ ਜ਼ਰੂਰ ਬਣੇ ਰਹੋ। ਤੁਹਾਨੂੰ ਬੇਹੱਦ ਵੱਡੀ ਇਨਫੋਰਮੇਸ਼ਨ ਜਿਹੜੀ ਕਿ ਦੇਣ ਜਾ ਰਹੇ ਹਾਂ। ਦਰਅਸਲ ਵਿਗਿਆਨੀਆਂ ਦਾ ਮੰਨਣਾ ਹੈਗਾ ਕਿ ਮਰੇ ਹੋਏ ਲੋਕ ਅਸਲ ਦੇ ਵਿੱਚ ਬੇਹੋਸ਼ ਸਨ ਅਤੇ ਭਵਿੱਖ ਦੇ ਵਿੱਚ ਅਜਿਹੀ ਟੈਕਨੋਲੋਜੀ ਆ ਸਕਦੀ ਹੈ ਜੋ ਕਿ ਇਹਨਾਂ ਲੋਕਾਂ ਨੂੰ ਦੁਬਾਰਾ ਜ਼ਿੰਦਾ ਕਰ ਸਕਦੀ ਹੈ। ਅਜਿਹੀ ਸਥਿਤੀ ਦੇ ਵਿੱਚ ਕ੍ਰਾਇਓਨਿਕਸ ਟੈਕਨੋਲੋਜੀ ਦੀ ਵਰਤੋਂ ਕਰਕੇ ਕਿਸੇ ਵਿਅਕਤੀ ਦੀ ਲਾਸ਼ ਨੂੰ ਲੰਬੇ ਸਮੇਂ ਲਈ ਫ੍ਰੀਜ਼ ਕਰਨਾ ਪਵੇਗਾ। ਇਸ ਦਾ ਰੁਝਾਨ ਹੁਣ ਪੂਰੀ ਦੁਨੀਆ ਦੇ ਵਿੱਚ ਤੇਜ਼ੀ ਨਾਲ ਵੱਧ ਰਿਹਾ। ਇੱਕ ਰਿਪੋਰਟ ਦੇ ਮੁਤਾਬਕ ਹੁਣ ਤੱਕ ਦੁਨੀਆ ਭਰ ਦੇ ਵਿੱਚ ਲਗਭਗ ਅ, ਜਿਹੜੇ ਕਿ ਛੇ ਸੌ ਲੋਕਾਂ ਨੇ ਕ੍ਰਾਇਓਨਿਕਸ ਦੇ ਰਾਹੀਂ ਆਪਣੇ ਮਰੀਜ਼ ਅ, ਜਿਹੜੇ ਕਿ ਅਜ਼ੀਜ਼ਾਂ ਦੀਆਂ ਲਾਸ਼ਾਂ ਨੂੰ ਫ੍ਰੀਜ਼ ਕੀਤਾ ਹੈ ਤੇ ਇਹ ਰੂਸ ਅਤੇ ਅਮਰੀਕਾ ਦੇ ਵਿੱਚ ਸਭ ਤੋਂ ਵੱਧ ਪ੍ਰਚਲਿਤ ਹੈ। ਇੱਥੇ ਲਗਭਗ ਤਿੰਨ ਸੌ ਲੋਕਾਂ ਦੀਆਂ ਲਾਸ਼ਾਂ ਫ੍ਰੀਜ਼ ਕੀਤੀਆਂ ਗਈਆਂ ਨੇ। ਹੁਣ ਸਵਾਲ ਇੱਥੇ ਇਹ ਖੜਾ ਉੱਠਦਾ ਹੈਗਾ ਕਿ ਕੀ ਭਵਿੱਖ ਦੇ ਵਿੱਚ ਮਰੇ ਹੋਏ ਲੋਕ ਦੁਬਾਰਾ ਜ਼ਿੰਦਾ ਹੋ ਸਕਣਗੇ? ਜੀ ਹਾਂ, ਆਸਟ੍ਰੇਲੀਆਈ ਕੰਪਨੀ ਅ, ਜਿਹੜੇ ਕਿ ਸਾਊਦਰਨ ਕ੍ਰਾਇਓਨਿਕਸ ਦੇ ਨੇ ਕੁਝ ਅ, ਸਮਾਂ ਪਹਿਲਾਂ ਇਹ ਦਾਅਵਾ ਕੀਤਾ ਸੀਗਾ ਕਿ ਉਹ ਅ, ਦੋ ਸੌ ਡਿਗਰੀ ਸੈਲਸੀਅਸ ਦੇ ਉੱਤੇ ਮ੍ਰਿਤਕ ਮਨੁੱਖੀ ਸਰੀਰਾਂ ਨੂੰ ਸੁਰੱਖਿਅਤ ਰੱਖੇਗੀ। ਜੇ ਭਵਿੱਖ ਦੇ ਵਿੱਚ ਅਜਿਹੀ ਤਕਨੀਕ ਆਉਂਦੀ ਹੈ ਕਿ ਮਰੇ ਹੋਏ ਲੋਕਾਂ ਨੂੰ ਦੁਬਾਰਾ ਜ਼ਿੰਦਾ ਕੀਤਾ ਜਾ ਸਕੇ ਜਾ ਸਕਦਾ ਹੈ, ਤਾਂ ਹਾਲਾਂਕਿ ਅਮਰੀਕੀ ਵਿਗਿਆਨ ਡਾਕਟਰ ਆਰ ਗਿਬਸਨ ਨੇ ਇਹ ਸਪਸ਼ਟ ਤੌਰ ਤੇ ਕਿਹਾ ਹੈਗਾ ਕਿ ਇਸ ਵੇਲੇ ਅਜਿਹੀ ਕੋਈ ਟੈਕਨੋਲੋਜੀ ਵਿਕਸਿਤ ਨਹੀਂ ਹੋਈ ਹੈ, ਪਰ ਲੋਕ ਇਸ ਉਮੀਦ ਦੇ ਵਿੱਚ ਲੋਕਾਂ ਨੂੰ ਜਿਹੜੇ ਕਿ ਫ੍ਰੀਜ਼ ਕਰ ਰਹੇ ਨੇ ਕਿ ਸ਼ਾਇਦ ਭਵਿੱਖ ਦੇ ਵਿੱਚ ਅਜਿਹੀ ਟੈਕਨੋਲੋਜੀ ਆਵੇਗੀ। ਤਾਂ ਹੁਣ ਗੱਲ ਕਰਦੇ ਹਾਂ ਇਸ ਦੀ ਕੀਮਤ ਕਿੰਨੀ ਹੋਵੇਗੀ। ਜੀ ਹਾਂ, ਕੁਝ ਸਮਾਂ ਪਹਿਲਾਂ ਦੱਖਣੀ ਕ੍ਰਾਇਓਨਿਕਸ ਦੇ ਫਿਲਿਪ ਰੋਡਸ ਨੇ ਐਲਾਨ ਕੀਤਾ ਸੀਗਾ ਕਿ ਉਸਨੇ ਇੱਕ ਵਿਅਕਤੀ ਦੇ ਸਰੀਰ ਨੂੰ ਸੁਰੱਖਿਅਤ ਕ੍ਰਾਇਓ ਕ੍ਰਾਇਓਨੈਜਿਕ ਵਿਧੀ ਰਾਹੀਂ ਸੁਰੱਖਿਅਤ ਰੱਖਿਆ ਹੈਗਾ ਤੇ ਜਿਹੜੇ ਕਿ ਐਲਕੋਰ ਕ੍ਰਾਇਓਨਿਕਸ ਨਾਮ ਦੀ ਇੱਕ ਕੰਪਨੀ ਦੇ ਅਨੁਸਾਰ ਪੂਰੀ ਲਾਸ਼ ਨੂੰ ਸੁਰੱਖਿਅਤ ਰੱਖਣ ਦੀ ਕੀਮਤ ਜਿਹੜੇ ਕਿ ਦੋ ਹਜ਼ਾਰ ਦੋ ਸੌ ਹਜ਼ਾਰ ਡਾਲਰ ਯਾਨੀ ਕਿ ਲਗਭਗ ਇੱਕ ਲੱਖ ਸੱਠ ਕਰੋੜ ਰੁਪਏ ਦੱਸੀ ਗਈ ਹੈ। ਤਾਂ ਕੰਪਨੀ ਦਾ ਇਹ ਵੀ ਕਹਿਣਾ ਹੈਗਾ ਕਿ ਇਸ ਨੂੰ ਹਰ ਸਾਲ ਸੁਰੱਖਿਅਤ ਰੱਖਣ ਦੀ ਲਾਗਤ ਜਿਹੜੀ ਕਿ ਸਾਢੇ ਸੱਤ ਸੌ ਡਾਲਰ ਯਾਨੀ ਕਿ ਬਵੰਜਾ ਹਜ਼ਾਰ ਅੱਠ ਸੌ ਚੁਹੱਤਰ ਰੁਪਏ ਹੈਗੀ ਹੈ। ਤਾਂ ਹੁਣ ਗੱਲ ਕੀਤੀ ਜਾਵੇ ਤਾਂ ਇਸ ਨੂੰ ਕਿਵੇਂ ਸੁਰੱਖਿਅਤ ਰੱਖਿਆ ਜਾ ਸਕਦਾ? ਤਾਂ ਕੁਝ ਸੂਤਰਾਂ ਤੋਂ ਮਿਲੀ ਰਿਪੋਰਟਾਂ ਦੇ ਅਨੁਸਾਰ ਇਸ ਤਰੀਕੇ ਦੇ ਲਈ ਇਸ ਤਰੀਕੇ ਕਰਨ ਲਈ ਲਾਸ਼ ਨੂੰ ਪਹਿਲਾਂ ਹਸਪਤਾਲ ਦੇ ਕੋਲਡ ਰੂਮ ਦੇ ਵਿੱਚ ਲਿਜਾਇਆ ਜਾਂਦਾ ਹੈ ਅਤੇ ਫਿਰ ਇਸ ਨੂੰ ਬਰਫ਼ ਦੇ ਵਿੱਚ ਪੈਕ ਕੀਤਾ ਜਾਂਦਾ ਹੈ ਤੇ ਫਿਰ ਮਾਹਿਰ ਉਸਦੇ ਸੈੱਲਾਂ ਨੂੰ ਸੁਰੱਖਿਅਤ ਰੱਖਣ ਦੇ ਲਈ ਉਸਦੇ ਸਰੀਰ ਦੇ ਵਿੱਚੋਂ ਇੱਕ ਤਰਲ ਪਦਾਰਥ ਪੰਪ ਕਰਦੇ ਹਨ। ਫਿਰ ਸਰੀਰ ਨੂੰ ਸੁੱਕੀ ਬਰਫ਼ ਦੇ ਵਿੱਚ ਪੈਕ ਕੀਤਾ ਜਾਂਦਾ ਹੈ, ਜੋ ਤਾਪਮਾਨ ਨੂੰ ਮਨਫੀ ਅੱਸੀ ਡਿਗਰੀ ਸੈਲਸੀਅਸ ਤੱਕ ਹੇਠਾਂ ਲਿਆਉਂਦਾ ਹੈ। ਅਗਲੇ ਦਿਨ ਜਦੋਂ ਉਸਦੇ ਸਰੀਰ ਨੂੰ ਕ੍ਰਾਇਓਨਿਕਸ ਸੈਂਟਰ ਲਿਜਾਇਆ ਜਾਂਦਾ ਹੈ ਤਾਂ ਉਸਦਾ ਤਾਪਮਾਨ ਦੋ ਸੌ ਡਿਗਰੀ ਸੈਲਸੀਅਸ ਤੋਂ ਹੇਠਾਂ ਆ ਜਾਂਦਾ ਹੈ। ਇਸ ਤੋਂ ਬਾਅਦ ਮ੍ਰਿਤਕ ਦੇਹ ਨੂੰ ਇੱਕ ਵਿਸ਼ੇਸ਼ ਟੈਂਕ ਦੇ ਵਿੱਚ ਉਲਟਾ ਲਟਕ ਕੇ ਸੁਰੱਖਿਅਤ ਰੱਖਿਆ ਜਾਂਦਾ ਹੈਗਾ। ਇਹ ਟੈਂਕ ਜਿਹੜੇ ਕਿ ਨਾਈਟ੍ਰੋਜਨ ਦੇ ਨਾਲ ਭਰਿਆ ਹੋਇਆ ਹੈਗਾ ਤੇ ਵੈਕਿਊਮ ਸਟੋਰੇਜ ਪੌਂਡ ਦੇ ਵਜੋਂ ਕੰਮ ਕਰਦਾ ਹੈਗਾ ਤੇ ਇਸ ਦੇ ਵਿੱਚ ਲਗਭਗ ਦਸ ਤੋਂ ਗਿਆਰਾਂ ਘੰਟੇ। ਇਹ ਦਾਅਵਾ ਕੀਤਾ ਜਾ ਰਿਹਾ ਹੈਗਾ ਕਿ ਅਗਲੇ ਢਾਈ ਸੌ ਸਾਲਾਂ ਦੇ ਵਿੱਚ ਅਜਿਹੀ ਟੈਕਨੋਲੋਜੀ ਆਵੇਗੀ ਜੋ ਮਨੁੱਖਾਂ ਨੂੰ ਦੁਬਾਰਾ ਜੀਵਨ ਦੇ ਵਿੱਚ ਲਿਆਉਣ ਦੇ ਯੋਗ ਬਣਾਵੇਗੀ। ਹਾਲਾਂਕਿ ਇਹ ਰਿਪੋਰਟ ਸਾਡੇ Khabarwaale TV ਦੇ ਉੱਤੇ ਜੋ ਅਸੀਂ ਦੇ ਰਹੇ ਹਾਂ, ਇਸ ਦੀ ਪੁਸ਼ਟੀ Khabarwaale TV ਨਹੀਂ ਕਰਦਾ ਹੈਗਾ। ਇਹ ਖਬਰ ਜਿਹੜੀ ਕਿ ਸੂਤਰਾਂ ਦੇ ਹਵਾਲੇ ਤੋਂ ਦਿੱਤੀ ਜਾ ਰਹੀ ਹੈ, ਇੱਕ ਮੀਡੀਆ ਰਿਪੋਰਟ ਦੇ ਹਵਾਲੇ ਤੋਂ ਜਿਹੜੀ ਕਿ ਵਿਗਿਆਨ ਦੇ ਰਾਹੀਂ ਜੋ ਦਾਅਵਾ ਕੀਤਾ ਜਾ ਰਿਹਾ ਹੈ। ਹਾਲਾਂਕਿ ਵਿਗਿਆਨ ਇਹ ਦਾਅਵਾ ਨਹੀਂ ਕਰਦਾ, ਪਰ ਕੁਝ ਕੰਪਨੀ ਹੈਗੀ ਹੈ ਉਹ ਇਸ ਗੱਲ ਦਾ ਦਾਅਵਾ ਕਰਦੀ ਹੈ। ਪਰ ਤੁਸੀਂ ਕੀ ਐਕਸਾਈਟਮੈਂਟ ਹੋ ਅਜਿਹੀ ਕੰਪਨੀ ਦੇ ਉੱਤੇ, ਕੀ ਵਿਸ਼ਵਾਸ ਕੀਤਾ ਜਾ ਸਕਦਾ ਹੈ ਜਾਂ ਫਿਰ ਨਹੀਂ? ਇਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਹ ਖਬਰ ਤੁਹਾਡੇ ਲਈ ਕਿਵੇਂ ਜੀ ਹੈਗੀ ਹੈ, ਇਹ ਵੀ ਗੱਲ ਤੁਸੀਂ ਜ਼ਰੂਰ ਸਾਂਝੀ ਕਰ ਸਕਦੇ ਹੋ। ਪਰ ਇਹ ਗੱਲ ਸੁਣ ਕੇ ਹਰ ਕੋਈ ਹੈਰਾਨ ਹੈਗਾ ਕਿ ਮਰਿਆ ਹੋਇਆ ਵਿਅਕਤੀ ਇੱਕ ਲੰਬੇ ਸਮੇਂ ਤੱਕ ਜੇ ਉਸ ਨੂੰ ਫਰਿੱਜ ਦੇ ਵਿੱਚ ਰੱਖਿਆ ਜਾਵੇ ਤਾਂ ਕੀ ਉਹ ਵਾਪਿਸ ਆ ਸਕਦਾ ਹੈਗਾ?